ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਅੱਜ ਆਪਾਂ ਸਤਾਰ੍ਹਵੀਂ ਪੌੜੀ ਦੀ ਵਿਆਖਿਆ ਜਿਹੜੀ ਸ਼ੁਰੂ ਕਰਨੀ ਹੈ। ਜਿਨ੍ਹਾਂ ਦੇ ਬਾਣੀ ਯਾਦ ਹੈ ਭਾਈ ਨਾਲ ਜਪਿਓ ਜੀ, ਸਾਰੇ ਮਗਰ ਬੋਲਿਓ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਪਖ ਸਾਰ, ਅਸੰਖ ਮੋਣ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤਦ ਪਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਹੈ ਜੀ ਸਤਾਰ੍ਹਵੀਂ ਪੌੜੀ ਜਪੁਜੀ ਸਾਹਿਬ ਦੀ। ਗੁਰੂ ਸਾਹਿਬ ਜੀ ਨੇ ਇਸ ਪੌੜੀ ਦੇ ਵਿੱਚ ਤੇ ਅਠਾਰ੍ਹਵੀਂ ਪੌੜੀ ਦੇ ਵਿੱਚ ਇੱਥੇ ਦੋ ਪੱਖਾਂ ਦੀ ਗੱਲ ਹੋ ਰਹੀ ਹੈ ਪਿਆਰਿਓ, ਇੱਕ ਦਿਨ ਤੇ ਇੱਕ ਰਾਤ।
ਕਾਲਾ ਤੇ ਚਿੱਟਾ, ਉੱਚਾ ਨੀਵਾਂ, ਦੁੱਖ ਸੁੱਖ, ਉਹਨੂੰ ਜਪਣ ਵਾਲੇ, ਉਹਨੂੰ ਨਾ ਜਪਣ ਵਾਲੇ, ਦੋਨੇ ਪੱਖਾਂ ਦੀ ਗੱਲ ਇਹ ਦੋ ਪੌੜੀਆਂ ਦੇ ਵਿੱਚ ਕੀਤੀ ਹੈ। ਪਹਿਲਾਂ ਜੀ ਉਹਨੂੰ ਧਿਆਉਣ ਵਾਲੇ, ਸੁੱਖ, ਸੁੱਖ ਦੀ ਗੱਲ, ਫਿਰ ਦੁੱਖ ਦੀ ਗੱਲ। ਪਹਿਲਾਂ ਦਿਨ ਦੀ ਗੱਲ, ਫਿਰ ਰਾਤ ਦੀ ਗੱਲ। ਸੋ ਗੁਰੂ ਸਾਹਿਬ ਜੀ ਕਹਿੰਦੇ, ਹੇ ਅਕਾਲ ਪੁਰਖ ਪਰਮਾਤਮਾ, ਜੋ ਆਪਾਂ ਪਿਛਲੀ ਪੰਕਤੀ ਨਾਲ ਲੜੀ ਜੋੜ ਦਈਏ ਜੀ, ਅਖੀਰ ਦੇ ਵਿੱਚ ਇੱਕ ਸ਼ਬਦ ਆਇਆ ਸੀ ਗੁਰੂ ਸਾਹਿਬ ਜੀ ਦਾ, ਜਿਹਦੇ ਵਿੱਚ ਆਇਆ ਸੀ ਸ਼ਬਦ ਜੀ, ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਦਰਿਆਵਾਂ ਦੇ ਵਹਿਣ ਵਹਿ ਰਹੇ ਆ ਜੀ। ਇਹ ਕਦੇ ਦੂਜੇ ਦਰਿਆਵਾਂ ਦੀ ਗੱਲ ਨਹੀਂ ਪਿਆਰਿਓ, ਇਹ ਦਰਿਆ ਦੁੱਖ ਦਾ, ਸੁੱਖ ਦਾ, ਉੱਚਾ ਨੀਵਾਂ, ਚੰਗਾ ਮਾੜਾ। ਸੋ ਕਹਿਣ ਦਾ ਅਰਥ ਕਿੰਨੇ ਹੈ ਜੀ ਇਹਦੇ, ਆਪਾਂ ਕਿੰਨੇ ਅਰਥ ਕਰ ਸਕਦੇ ਹਾਂ। ਇਹ ਵਹਿਣ ਹੈ ਜਿਹੜੇ ਵਹਿ ਰਹੇ ਆ, ਗੁਰੂ ਜੀ ਕਹਿੰਦੇ, ਪਰ ਪ੍ਰਮਾਤਮਾ ਨੂੰ ਕੋਈ ਫਰਕ ਨਹੀਂ ਗਾ। ਆ ਹੁਣ ਪਿਆਰਿਓ, ਆ ਕਈ ਦੇਸ਼ਾਂ ਦੇ ਵਿੱਚ ਭੁਚਾਲ ਆਇਆ, ਪਿਛਲੇ ਦਿਨੀ ਵੇਖਿਆ ਆਪਾਂ ਹਾਲ। ਵੱਡੀਆਂ ਵੱਡੀਆਂ ਸੜਕਾਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਵਿਚਾਲਿਓਂ ਦੋ ਦੋ ਪਾਟ ਹੀ ਗਈਆਂ ਜੀ, ਗੱਡੀਆਂ ਵਿੱਚ ਹੀ ਵੜ ਗਈਆਂ। ਬਿਲਡਿੰਗਾਂ ਵੀਹ ਵੀਹ ਮੰਜ਼ਲਾਂ, ਪੰਜਾਹ ਪੰਜਾਹ ਮੰਜ਼ਲਾਂ ਜਿਹੜੀਆਂ ਬਿਲਡਿੰਗਾਂ ਸੀ, ਤਾਸ਼ ਦੇ ਪੱਤਿਆਂ ਵਾਂਗੂ ਥੱਲੇ ਡਿੱਗ ਪਈਆਂ ਇੱਕਦਮ ਹੀ। ਹੈ ਪ੍ਰਮਾਤਮਾ ਦੇ ਰੰਗ ਜੀ ਕਿੱਡੇ ਉਹਦੇ ਉਹਦੇ ਰੰਗਾਂ ਨੂੰ ਕੋਈ ਖਿਣ ਮੈਂ ਥਾਪ ਉਹ ਥਾਪਣ ਹਾਰਾ। ਇੱਕ ਖਿਣ ਦੇ ਵਿੱਚ ਉਹ ਬਣਾ ਵੀ ਸਕਦਾ ਤੇ ਢਾਹ ਵੀ ਸਕਦਾ ਪਿਆਰਿਓ। ਕਿੰਨਾ ਉਸ ਉੱਥੇ ਮੌਤਾਂ ਹੋ ਚੁੱਕੀਆਂ ਜੀ, ਕਿੰਨਾ ਬਿਜਲੀ ਦਾ ਨੁਕਸਾਨ, ਬਿਲਡਿੰਗਾਂ ਕਈਆਂ ਦਾ ਤਾਂ ਹਜੇ ਕੋਈ ਅੰਦਾਜ਼ਾ ਨਹੀਂ ਲੱਗਿਆ ਮੌਤਾਂ ਦਾ ਤਾਂ, ਵੀ ਬਿਲਡਿੰਗਾਂ ਦੇ ਵਿੱਚ ਕਿੰਨੇ ਨੱਪੇ ਗਏ ਲੋਕ। ਉੱਤੇ ਡਿੱਗ ਪਈਆਂ ਸਿੱਧੀਆਂ ਜੀ ਬਿਲਡਿੰਗਾਂ, ਉਸਾਰੀ ਕਰ ਉਸਾਰੀ ਹੋ ਰਹੀ ਸੀ ਜਿਹੜੀਆਂ ਬਿਲਡਿੰਗਾਂ ਦੀ, ਉਹ ਵੀ ਡਿੱਗ ਪਈਆਂ। ਸੋ ਰਹੋ ਵਿਚਾਰ, ਇਹ ਪ੍ਰਮਾਤਮਾ ਦੇ ਰੰਗ ਹੈ ਜੀ। ਕੁਦਰਤ ਤੋਂ ਹਮੇਸ਼ਾ ਬੰਦਿਆ ਤੂੰ ਡਰ ਕੇ ਰਿਹਾ ਕਰ ਪ੍ਰਮਾਤਮਾ ਤੋਂ, ਪਤਾ ਨਹੀਂ ਕਦੋਂ ਕਿਹੜੇ ਮੋੜ ਤੇ ਤੇਰੇ ਨਾਲ ਕੀ ਹੋ ਜਾਣਾ ਹੈ, ਕੋਈ ਪਤਾ ਨਹੀਂ ਮਨਾ ਮੇਰੇ, ਐਵੇਂ ਨਾ ਮਨ ਦੇ ਵਿੱਚ ਕਿਸੇ ਗੱਲ ਦਾ ਹੰਕਾਰ ਲੈ ਕੇ ਆਈ। ਸੋ ਗੁਰੂ ਜੀ ਕਹਿੰਦੇ ਅਸੰਖ ਜਪ, ਹੇ ਪ੍ਰਮਾਤਮਾ, ਤੈਨੂੰ ਜਪਣ ਵਾਲੇ ਵੀ ਅਸੰਖ ਜੀ, ਇੱਥੇ ਗਿਣਤੀ ਵਾਲਾ, ਇੱਥੇ ਗਿਣਤੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਗਿਣਤੀ ਕੋਈ ਨਹੀਂ ਤੈਨੂੰ ਜਪਣ ਵਾਲਿਆਂ ਦੀ ਤੇ ਤੇਰੇ ਜਾਪ ਜਿਹੜੇ ਬਣੇ ਹੋਏ ਐ, ਗਿਣਤੀ ਕੋਈ ਨਹੀਂ ਮਾਲਕਾ। ਤੈਨੂੰ ਕੋਈ ਰਾਮ ਰਾਮ ਕਹੀ ਜਾਂਦਾ ਹੈ, ਕੋਈ ਅੱਲਾ ਅੱਲਾ ਕਹੀ ਜਾਂਦਾ ਹੈ, ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਗੌਡ ਕਹਿੰਦਾ ਹੈ, ਕਿਸੇ ਤਰ੍ਹਾਂ ਕੋਈ ਜਪ ਰਿਹਾ ਜੀ, ਕੋਈ ਗੁਸਾਈ ਕਹੀ ਜਾਂਦਾ ਹੈ, ਕੋਈ ਕਿਸ ਤਰ੍ਹਾਂ। ਹੇ ਪ੍ਰਮਾਤਮਾ, ਤੈਨੂੰ ਜਪਣ ਵਾਲੇ ਵੀ ਬਹੁਤ ਹੈ। ਅਸੰਖ ਭਾਉ, ਤੇ ਪ੍ਰਮਾਤਮਾ ਤੈਨੂੰ, ਭਾਉ ਦਾ ਅਰਥ ਹੁੰਦਾ ਜੀ ਪ੍ਰੇਮ, ਤੇ ਤੈਨੂੰ ਪ੍ਰੇਮ ਕਰਨ ਵਾਲੇ ਵੀ ਬਹੁਤ ਹੈ। ਪਰਮਾਤਮਾ ਨੂੰ ਜਿਹੜੇ ਨਹੀਂ ਚਾਹੁੰਦੇ, ਕਈ ਬੰਦੇ ਕਹਿੰਦੇ ਆ ਵੀ ਪ੍ਰਮਾਤਮਾ ਵਿਖਾਓ ਕਿੱਥੇ ਹੈ, ਸਬੂਤ ਦਿਓ ਜੀ। ਚਲੋ ਉਹਨਾਂ ਨੂੰ ਭਾਈ ਨਹੀਂ ਪ੍ਰੇਮ ਪ੍ਰਮਾਤਮਾ ਨਾਲ, ਪਰ ਪ੍ਰਤਪਾਲਣਾ ਤਾਂ ਫਿਰ ਵੀ ਕਰੀ ਜਾਂਦਾ ਨਾ ਉਹਨਾਂ ਦੀ ਪਿਆਰਿਓ। ਕੀ ਪ੍ਰਮਾਤਮਾ ਉਹਨਾਂ ਨੂੰ ਪੁੱਤਰ ਨਹੀਂ ਦਿੰਦਾ? ਕੀ ਪ੍ਰਮਾਤਮਾ ਉਹਨਾਂ ਨੂੰ ਕੋਠੀਆਂ ਨਹੀਂ ਦਿੰਦਾ ਜਾਂ ਅਹੁਦੇ ਨਹੀਂ ਦਿੰਦਾ? ਦਿੰਦਾ ਜੀ ਸਭ ਕੁਝ, ਕਿਉਂਕਿ ਉਹ ਹੈ ਹੀ ਨਿਰਵੈਰ। ਜੇ ਉਹ ਪ੍ਰਮਾਤਮਾ ਵੈਰ ਕਰਨ ਲੱਗ ਜਾਵੇ ਫਿਰ ਤਾਂ ਉਹਨਾਂ ਨੂੰ ਭਾਈ ਜਿਹੜੇ ਨਹੀਂ ਪ੍ਰਮਾਤਮਾ ਨੂੰ ਗਾਲਾਂ ਹੀ ਕੱਢੀ ਜਾਂਦੇ, ਕਈਆਂ ਦਾ ਕੰਮ ਹੀ ਇਹ ਹੈ ਜੀ। ਮੈਕ ਦੇ ਉੱਤੇ ਬਹਿ ਜਾਣਾਗਾ, ਚਾਰ ਕੁ ਕਿਤਾਬਾਂ ਪੜ੍ਹ ਕੇ ਦਿਮਾਗ ਖਰਾਬ ਹੋ ਗਿਆ, ਕਹਿੰਦੇ ਜੀ ਪ੍ਰਮਾਤਮਾ ਵਿਖਾਓ ਕਿੱਥੇ ਹੈ, ਸਬੂਤ ਦਿਓ ਸਾਨੂੰ। ਦਿਮਾਗ ਖਰਾਬ ਹੋ ਜਾਂਦਾ ਨਾ ਜੀ ਪੜ੍ਹ ਕੇ ਵੀ ਕਈ ਵਾਰੀ ਬੰਦੇ ਦਾ। ਬਾਣੀ ਚ ਆਉਂਦਾ ਨਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ, ਜੇਤਾ ਪੜ੍ਹਿਆ ਤੇਤਾ ਕੜਿਆ। ਕੜਿਆ ਸ਼ਬਦ ਕਿਉਂ ਵਰਤਿਆ ਜੀ? ਪੁਰਾਣੇ ਸਮੇਂ ਦੇ ਵਿੱਚ ਨਾ ਜੀ, ਆਪਾਂ ਹੁਣ ਪਿਛਲੇ ਸਮੇਂ ਦੇ ਵਿੱਚ ਬਜ਼ੁਰਗ ਜਿਨ੍ਹਾਂ ਨੇ ਤੌੜੀ ਵਾਲਾ ਦੁੱਧ ਪੀਤਾ ਹੈ, ਤੌੜੀ ਵਾਲਾ ਦੁੱਧ, ਉਹ ਕਹਿੰਦੇ ਵੀ ਤੌੜੀ ਵਾਲੇ ਦੁੱਧ ਦੇ ਵਿੱਚ ਕੁਝ ਨਹੀਂ ਰਹਿ ਜਾਂਦਾ, ਸਿਵਾਏ ਬਸ ਠੰਡ ਕੀ ਰਹਿ ਜਾਂਦੀ ਉਹਦੇ ਅੰਦਰ। ਠੰਡਾ ਠੰਡਾ ਹੁੰਦਾ ਦੁੱਧ, ਉਹਦੇ ਵਿੱਚੋਂ ਜਿਹੜੀ ਫੈਟ ਆ ਖਤਮ ਹੋ ਜਾਂਦੀ ਹੈ, ਵੀ ਇੰਨੀ ਜਿਹੜੀ ਮੋਟੀ ਪਰਤ ਘਿਓ ਦੀ ਆ ਜਾਂਦੀ ਉੱਤੇ, ਉਹ ਜਿਹੜੀ ਮਲਾਈ ਹੈ ਵੀ ਉਹ ਮਾਈਆਂ ਉੱਤੋਂ ਉਤਾਰ ਲੈਂਦੀਆਂ ਤੇ ਦੁੱਧ ਦੇ ਵਿੱਚ ਕੁਝ ਵੀ ਨਹੀਂ ਰਹਿ ਜਾਂਦਾ, ਕੁਛ ਵੀ ਨਹੀਂ, ਕੁਛ ਅੰਸ਼ ਵੀ ਨਹੀਂ ਕਹਿੰਦੇ ਬਚਦੇ ਕੁਝ ਵੀ। ਜਿੰਨਾ ਦੁੱਧ ਲਾਲ ਹੋਊਗਾ ਉਹਦੇ ਵਿੱਚ ਤਾਕਤ ਖਤਮ ਹੋਈ ਹੁੰਦੀ ਹੈ ਜੀ। ਹੁਣ ਇਹ ਗੁਰਬਾਣੀ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਸਾ ਦੀ ਵਾਰ ਚ ਵਰਤਿਆ ਸ਼ਬਦ, ਜੇਤਾ ਪੜਿਆ ਤੇਤਾ ਕੜਿਆ। ਜਿੰਨਾ ਕੋਈ ਬਾਹਲਾ ਪੜ੍ਹ ਜਾਂਦਾ ਹੈ, ਦਿਮਾਗ ਬਾਹਲਾ ਖਰਾਬ ਹੋ ਜਾਂਦਾ। ਗੁਰੂ ਜੀ ਕਹਿੰਦੇ ਭਾਈ ਉਹ ਕਹਿੰਦਾ ਰੱਬ ਟੱਬ, ਕਿਹੜਾ ਰੱਬ? ਬਸ ਰੱਬ ਨੂੰ ਟੱਬ ਦੱਸਦਾ ਜੀ ਫਿਰ। ਤੇ ਉਹ ਮਨੁੱਖਤਾ ਨਾਲ ਵੀ ਕੋਈ ਉਹਦਾ ਪ੍ਰੇਮ ਨਹੀਂ ਹੁੰਦਾ। ਪਰ ਚੇਤੇ ਰੱਖਿਓ ਗੱਲ, ਬਹੁਤ ਘੱਟ ਕਠੋਰ ਦਿਲ ਇਨਸਾਨ ਹੁੰਦੇ ਆ ਇਹ ਜਿਹੇ। ਦੁੱਖ ਸੁੱਖ ਦੇ ਵਿੱਚ ਵੀ ਕੋਈ ਬਹੁਤਾ ਨਹੀਂ ਕਿਸੇ ਦਾ ਦੁੱਖ ਮਨਾਉਂਦੇ ਉਹ ਲੋਕ, ਆਪਣੇ ਘਰ ਦੇ ਵਿੱਚ ਵੀ ਦੁੱਖ ਨਹੀਂ ਮਨਾਉਂਦੇ ਕੋਈ ਬਹੁਤਾ। ਕਿਉਂ? ਕਠੋਰ ਹੋ ਜਾਂਦਾ ਹੈ ਦਿਲ, ਤੇ ਜਿਹੜੀ ਕਠੋਰ ਚੀਜ਼ ਹੈ ਉਹਦੇ ਉੱਤੇ ਪੱਥਰ, ਉਹ ਪੱਥਰ ਹੁੰਦਾ ਹੈ, ਤੇ ਪੱਥਰ ਦੇ ਉੱਤੇ ਕੀ ਅਸਰ ਹੈ ਜੀ ਪਿਆਰਿਓ?
ਜਿਹੜੀ ਚੀਜ਼ ਨਰਮ ਹੈ ਉਹਦੇ ਉੱਤੇ ਅਸਰ ਹੋਊਗਾ ਨਾ, ਪੱਥਰ ਦੇ ਇਨਸਾਨ ਤੇ ਕੀ ਅਸਰ ਹੋਊਗਾ ਨਾ, ਉਹਦੇ ਅੰਦਰ ਦਇਆ ਨਹੀਂ ਰਹਿੰਦੀ ਪਿਆਰਿਓ। ਸਰਹੋ ਵਿਚਾਰ। ਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਤੈਨੂੰ ਪ੍ਰੇਮ ਕਰਨ ਵਾਲੇ ਵੀ ਬਹੁਤ ਹੈ, ਤੈਨੂੰ ਪ੍ਰੇਮ ਪ੍ਰੇਮ ਨਾਲ ਜਪਣ ਵਾਲੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਚਨ ਵੀ ਹੈ, ਕਹਿੰਦੇ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੀ ਭਾਸ਼ਾ ਹੀ ਹੈ ਪ੍ਰਮਾਤਮਾ ਬਸ। ਜਿਨ੍ਹਾਂ ਨੇ ਪ੍ਰੇਮ ਦੀ ਭਾਸ਼ਾ ਨਹੀਂ ਸਮਝੀ, ਮਨੁੱਖਤਾ ਨਾਲ ਤਾਂ ਨਫ਼ਰਤ ਕਰਦਾ ਬੰਦਾ, ਮਨੁੱਖਤਾ ਨਾਲ ਘਿਰਣਾ ਕਰੀ ਜਾਂਦਾ ਹੈ ਤੇ ਬਾਹਰ ਲੰਗਰ ਲਾਉਂਦਾ ਫਿਰਦਾ ਹੈ। ਮਨੁੱਖਤਾ ਨਾਲ ਆਪਦੇ ਘਰੇ ਮਾਤਾ ਪਿਤਾ ਨੂੰ ਤਾਂ ਕਦੇ ਸਬਜ਼ੀ ਵਧੀਆ ਬਣਾ ਕੇ ਨਹੀਂ ਖਵਾਈ, ਬਾਹਰ ਲੰਗਰ ਲਾਉਂਦਾ ਲੈ। ਵੇਖੋ ਭਾਈ ਕਿਹੋ ਜਿਹਾ ਸਮਾਂ ਗਾ ਮਨੁੱਖ ਦੇ ਉੱਤੇ। ਬਜ਼ੁਰਗਾਂ ਦੀ ਐਨਕ ਤਾਂ ਟੁੱਟੀ ਪਈ ਐ ਨਿਗਾਹ ਵਾਲੀ, ਉਹ ਹੁਣ ਤਾਂ ਬਣਾ ਕੇ ਨਹੀਂ ਦਿੰਦਾ ਤੇ ਬਾਹਰ ਕਹਿੰਦਾ ਮੈਂ ਗੁਰਦੁਆਰੇ ਪੰਜਾਹ ਲੱਖ ਲਾ ਦੂੰਗਾ। ਵਾਹ ਵੀ ਵਾਹ, ਕਿਹੋ ਜਿਹੀ ਤੇਰੀ ਮੱਤ ਹੋ ਗਈ ਉਹ ਮਨਾ। ਤੂੰ ਤਾਂ ਆਪਣੇ ਪਿਤਾ ਦੇ ਵਿੱਚੋਂ, ਆਪਣੇ ਦਾਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਕਰਨੇ ਸੀ ਤੇ ਤੈਨੂੰ ਤਾਂ ਦਾਦੇ ਵਿੱਚੋਂ ਪਰਮਾਤਮਾ ਦਿਸੇ ਨਹੀਂਗਾ, ਫਿਰ ਤੈਨੂੰ ਦਿਸਣਾ ਗੁਰਦੁਆਰੇ ਵੀ ਨਹੀਂ ਮਨਾ ਮੇਰਿਆ ਨਾ। ਜੇ ਤੈਨੂੰ ਆਪਦੇ ਘਰਦਿਆਂ ਵਿੱਚੋਂ ਪਰਮਾਤਮਾ ਨਹੀਂ ਨਾ ਦਿਸਦਾ, ਫਿਰ ਤੈਨੂੰ ਬਾਹਰ ਇਹ ਇੱਕ ਫੋਕੀ ਜੀ ਸੇਵਾ ਕਰਕੇ ਵੀ ਕੁਝ ਨਹੀਂ ਮਿਲਣਾ ਪਿਆ। ਹਉਮੈ ਹਉਮੈ ਨੂੰ ਪੱਠੇ ਪੈਂਦੇ ਬੰਦੇ ਦੇ। ਫਿਰ ਪਤਾ ਕੀ ਕਹਿੰਦਾ ਹੁੰਦਾ ਹੈ, ਸਾਡਾ ਯਾਰ ਨਾਂ ਹੀ ਨਹੀਂ ਕਿਤੇ ਲਿਖਿਆ ਗੁਰਦੁਆਰੇ, ਪਲੇਟ ਪਲੂਟ ਜੀ ਲਾਈ ਨਹੀਂ ਹਜੇ ਯਾਰ। ਐਂ ਕਹਿੰਦੇ ਹੁੰਦੇ ਆ ਵੀ ਪਲੇਟਾਂ ਭਾਲਦਾ ਫਿਰਦਾ ਗੁਰਦੁਆਰੇ ਆਪਦੇ ਨਾਂ ਦੀਆਂ। ਉਹ ਬੰਦਿਆ ਗੁਰੂ ਦੇ ਦਰ ਦੇ ਉੱਤੇ ਤਾਂ ਹੰਕਾਰ ਛੱਡ ਦੇ ਆਪਦਾ, ਇੱਥੇ ਤਾਂ ਨੀਵਾਂ ਹੋ ਕੇ ਆ ਜਾ ਮਨਾ। ਇੱਥੇ ਵੀ ਗੁਰੂ ਘਰ ਦੀਆਂ ਕੰਧਾਂ ਵੀ ਕਾਲੀਆਂ ਕਰਤੀਆਂ, ਤੇਰਾ ਅੰਦਰ ਤਾਂ ਕਾਲਾ ਸੀਗਾ ਹੀ ਮਨਾ ਮੇਰਿਆ, ਤੇਰਾ ਅੰਦਰ ਤਾਂ ਕਾਲਾ ਸੀਗਾ ਹੀ, ਪਰ ਤੂੰ ਤਾਂ ਕੰਧਾਂ ਵੀ ਕਾਲੀਆਂ ਕਰਤੀਆਂ ਗੁਰੂ ਘਰ ਦੇ ਨਾਂ ਲਿਖ ਲਿਖ ਕੇ ਆਪਦੇ। ਇੰਨੇ ਫਲਾਨੇ ਨੇ ਇੰਨੇ ਸੇਵਾ ਕਰਤੀ, ਤੂੰ ਕਿਹੜੀ ਸੇਵਾ ਕਰਨ ਵਾਲਾ ਬੰਦਾ ਜਿਹਦਾ ਰੱਬ ਦਿੰਦਾ ਹੀ ਨਾ। ਬਾਣੀ ਚ ਆਉਂਦਾ ਨਾ ਸ਼ਬਦ ਸੁਖਮਨੀ ਸਾਹਿਬ ਦੇ ਵਿੱਚ, ਕਹਿੰਦੇ ਵੀ ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕਹੋ ਕਹਾਂ ਕਰੇ। ਤੈਥੋਂ ਸਾਰਾ ਕੁਝ ਹੀ ਰੱਬ ਖੋਲੇ, ਦਸ ਕੀ ਰੱਬ ਦਾ ਕੀ ਵਿਗਾੜ ਲੇਗਾ ਤੂੰ, ਇੱਕ ਵੀ ਨਾ ਦੇਵੇ ਤੈਨੂੰ ਰੱਬ। ਗੁਰੂ ਜੀ ਕਹਿੰਦੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਵੰਡ ਕੇ ਛਕ ਲੈਣਾ ਵੱਖਰਾ ਵਿਸ਼ਾ ਜੀ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਵੰਡ ਕੇ ਖਾਣਾ ਛਕਣਾ, ਵੀ ਹਾਂ ਵੰਡ ਕੇ ਛਕ ਲਿਆ। ਉਹ ਆਪਾਂ ਜਿਵੇਂ ਅੱਜ ਭਾਈ ਹੁਣ ਇਹਨਾਂ ਨੇ ਲੰਗਰ ਲਾਇਆ ਪਰਿਵਾਰ ਨੇ, ਭਾਈ ਸੁਖਜਿੰਦਰ ਸਿੰਘ ਜੀ ਨੇ, ਇਹਨਾਂ ਨੇ ਆਪਦੀ ਕਿਰਤ ਵਿੱਚੋਂ ਸੰਗਤ ਨੂੰ ਕਹਿਤਾ ਵੀ ਅਸੀਂ ਚਾਹ ਪਾਣੀ ਦਾ ਲੰਗਰ ਛਕਾਉਣਾ ਜੀ। ਇਹ ਵੰਡ ਕੇ ਛਕਣ ਦਾ ਸਿਧਾਂਤ ਗੁਰੂ ਘਰ ਦਾ। ਸੋ ਰਹੋ ਵਿਚਾਰ। ਪਰ ਜਿਨ੍ਹਾਂ ਦਾ ਗੁਰੂ ਜੀ ਕਹਿੰਦੇ ਪ੍ਰੇਮ ਹੈ ਭਾਈ, ਉਹੀ ਉਹਨਾਂ ਨੇ ਪ੍ਰਮਾਤਮਾ ਪਾਇਆਗਾ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਕਿੰਨੇ ਤਰ੍ਹਾਂ ਦੀਆਂ ਹੀ ਮਾਲਕ ਜੀ ਤੇਰੀਆਂ ਪੂਜਾ ਕਰਦੇ ਆ ਲੋਕ।
ਕੋਈ ਪਿਆਰਿਓ ਭੇਟਾ ਲੱਖ ਰੁਪਏ ਦੀ ਚੜ੍ਹਾ ਜਾਂਦਾ ਗੁਰੂ ਘਰ, ਕੋਈ ਇੱਕ ਫੁੱਲ ਵੀ ਚੜ੍ਹਾ ਕੇ ਇੱਕ ਰੁਪਈਆ ਟੇਕ ਕੇ ਵੀ ਪ੍ਰਮਾਤਮਾ ਨੂੰ ਕਹਿੰਦਾ ਮਹਾਰਾਜ ਮੈਨੂੰ ਤੰਦਰੁਸਤੀ ਬਖਸ਼ ਦੇ, ਇਹ ਪੂਜਾ ਹੀ ਹੈ। ਅਕਸਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਪੂਜਾ ਕਰਦਾ ਪਿਆਰਿਓ, ਕੋਈ ਕਿਸੇ ਤਰ੍ਹਾਂ ਦੀ ਪੂਜਾ ਕਰਦਾ ਹੈ। ਮੰਨ ਕੇ ਤਾਂ ਉਹ ਇਹੀ ਚੱਲਿਆ ਨਾ ਵੀ ਇਹਦੇ ਵਿੱਚ ਰੱਬ ਹੈ, ਮੰਨ ਕੇ ਤਾਂ ਇਹੀ ਚੱਲਿਆ। ਭਲਾਂ ਦੀ ਕਿਸੇ ਮੂਰਤੀ ਨੂੰ ਮੱਥਾ ਟੇਕ ਰਿਹਾ ਹੈ, ਪਰ ਮੰਨ ਕੇ ਤਾਂ ਉਹ ਚੱਲਿਆ ਵੀ ਇਹਦੇ 'ਚ ਰੱਬ ਹੈ। ਗੁਰੂ ਜੀ ਕਹਿੰਦੇ ਵੱਖ-ਵੱਖ ਤਰ੍ਹਾਂ ਦੇ ਮਾਲਕ ਜੀ ਤੇ ਪੂਜਾ ਹੋ ਰਹੀ ਹੈ। ਅਸੰਖ ਤਪ ਤਾਓ, ਕਿੰਨੇ ਮਾਲਕ ਜੀ ਤਪ ਕਰ ਰਹੇ ਹੈ, ਬੜੇ ਤਰ੍ਹਾਂ ਦੇ ਤਪ ਹੋ ਰਹੇ ਆ ਪਿਆਰਿਓ। ਕੋਈ ਜਲ ਧਾਰੇ ਕਰ ਰਿਹਾ ਹੈ, ਕੋਈ ਅੱਗ ਬਾਲ ਕੇ ਬੈਠਾ ਗਾ, ਕਿਸੇ ਤਰ੍ਹਾਂ ਦਾ ਕੋਈ ਤਪ ਕਰ ਰਿਹਾ ਗਾ, ਕੋਈ ਸੰਜਮ ਰੱਖੀ ਬੈਠਾ ਹੈ ਆਪਣੇ ਆਪ ਨੂੰ, ਕੋਈ ਆਪਣੇ ਆਪ ਦੇ ਵਿਕਾਰਾਂ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਇਹ ਵੀ ਤਪ ਹੀ ਹੈ ਨਾ। ਹਾਂ, ਪੰਜਾਂ ਦੇ ਉੱਤੇ ਕਿਹੜਾ ਕੋਈ ਕਾਬੂ ਪੈਂਦਾ ਛੇਤੀ ਕਿਤੇ, ਵੱਡਿਆਂ ਵੱਡਿਆਂ ਨੂੰ ਸੱਟ ਕੇ ਰੱਖਦੇ ਥੱਲੇ ਤਾਂ ਪਿਆਰਿਓ, ਵੱਡਿਆਂ ਵੱਡਿਆਂ ਨੂੰ। ਇਹ ਵੀ ਇੱਕ ਤਪ ਹੀ ਹੈ ਪਿਆਰੋ, ਆਪਦੇ ਪੰਜਾਂ ਨਾਲ ਲੜਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ। ਸੋ ਗੁਰੂ ਜੀ ਕਹਿੰਦੇ ਮਾਲਕ ਜੀ ਅਨੇਕਾਂ ਤਰ੍ਹਾਂ ਦੇ ਤਪ ਹੋ ਰਹੇ ਹੈ, ਇਹ ਵੀ ਤੇਰੀ ਖੇਡ ਹੈ। ਅਸੰਖ ਗ੍ਰੰਥ ਮੁਖ ਵੇਦ ਪਾਠ, ਕਿੰਨੇ ਗ੍ਰੰਥਾਂ ਦਾ ਪਾਠ ਹੋ ਰਿਹਾ ਜੀ। ਕੋਈ ਕਿਸੇ ਤਰ੍ਹਾਂ ਦਾ ਗ੍ਰੰਥ ਹੈ ਜੀ। ਮੁਖ ਵੇਦ ਪਾਠ, ਵੀ ਮੁਖ ਦੇ ਵਿੱਚੋਂ ਮੂੰਹ ਜ਼ਬਾਨੀ ਵੇਦਾਂ ਦਾ ਪਾਠ ਹੋ ਰਿਹਾ ਹੈ। ਮੂੰਹ ਜ਼ਬਾਨੀ, ਜਿਵੇਂ ਆਪਾਂ ਕਥਾ ਕਰ ਰਹੇ ਹਾਂ, ਮੂੰਹ ਜ਼ਬਾਨੀ ਪਾਠ ਹੋ ਰਿਹਾ ਹੈ, ਮੂੰਹ ਜ਼ਬਾਨੀ ਕਥਾ ਹੋ ਰਹੀ ਹੈ। ਪਰ ਅਕਾਲ ਪੁਰਖ ਵਾਹਿਗੁਰੂ ਪਤਾ ਹੀ ਨਹੀਂ ਕਿੰਨੇ। ਕੋਈ ਹਿੰਦੂ ਧਰਮ ਵਿੱਚ ਹੈ ਵੀਰ, ਉਹ ਆਪਣੇ ਧਰਮ ਦੀ ਵਿਆਖਿਆ ਕਰ ਰਿਹਾ ਹੈ। ਕੋਈ ਮੁਸਲਮਾਨ ਵੀਰ ਹੈ, ਉਹ ਮੁਸਲਮਾਨ ਦੇ ਆਪਦੇ ਧਰਮ ਦੀ ਵਿਆਖਿਆ ਕਰ ਰਿਹਾ ਹੈ। ਕੋਈ ਸਿੱਖ ਵੀਰ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਹੋ ਰਹੀ ਹੈ। ਕੋਈ ਵੱਖ-ਵੱਖ ਹੈ ਜੀ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਮਾਲਕ ਜੀ ਅਸੰਖ ਗ੍ਰੰਥ ਮੁਖ ਵੇਦ ਪਾਠ, ਮੁਖ ਦੇ ਜਿਹੜਾ ਪਾਠ ਆ ਜਿਹੜਾ ਹੋ ਰਿਹਾ ਹੈਗਾ। ਅਸੰਖ ਜੋਗ ਮਨ ਰਹਿ ਉਦਾਸ, ਪਤਾ ਨਹੀਂ ਕਿੰਨੇ ਤੇਰੇ ਹੁਕਮ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੋਗ ਦੇ ਧਿਆਨ ਹੋ ਰਹੇ ਹੈ। ਜੋਗ ਜੋਗ ਹੁਣ ਪਤਾ ਜੀ, ਤੁਹਾਨੂੰ ਪਤਾ ਹੈ ਯੋਗ ਮਤ ਚੁਰਾਸੀ ਤਰ੍ਹਾਂ ਦੇ ਆਸਣ ਹੈ ਜੀ। ਜੇ ਆਪਾਂ ਇਹਨਾਂ ਦੀ ਵਿਚਾਰ ਕਰਾਂਗੇ ਬਹੁਤ ਲੰਮੀ ਹੋ ਜਾਊ। ਜੋਗ ਗੁਰੂ ਜੀ ਕਹਿੰਦੇ ਮਾਲਕ ਜੀ ਕੋਈ ਉਦਾਸ ਮਨ ਕਰਕੇ ਬੈਠਾ, ਤੈਨੂੰ ਕੋਈ ਯਾਦ ਕਰ ਰਿਹਾ ਹੈਗਾ ਉਦਾਸ, ਕਿਉਂਕਿ ਉਦਾਸ ਮਨੁੱਖ ਹੀ ਪਿਆਰੋ ਪ੍ਰਮਾਤਮਾ ਦਾ ਨਾਮ ਜਪ ਸਕਦਾ ਹੈ।
ਤੇ ਜਿਹਨੂੰ ਹਜੇ ਰਸ ਹੀ ਲੱਗੇ ਪਏ ਐ ਵੀ ਇੱਧਰੋਂ ਵੀ ਰਸ ਮਿਲ ਜੇ, ਇੱਧਰੋਂ ਵੀ ਰਸ ਮਿਲ ਜੇ, ਇੱਧਰੋਂ ਵੀ ਰਸ ਮਿਲ ਜੇ, ਉਹ ਕਿੱਥੋਂ ਨਾਮ ਜਪੂਗਾ ਜੀ? ਕਿੱਥੋਂ ਪਰਮਾਤਮਾ ਨੂੰ ਯਾਦ ਕਰੂਗਾ? ਸੁਰਤ ਤਾਂ ਭੱਜੀ ਫਿਰਦੀ ਐ। ਗੁਰੂ ਕੋਲੇ ਬੈਠ ਕੇ ਵੀ ਮਨ ਉਦਾਸ ਨਹੀਂ ਹੋਇਆ ਜੀ। ਜਿਹਨੂੰ ਸੰਸਾਰ ਫਿੱਕਾ ਲੱਗਣ ਲੱਗ ਗਿਆ ਵੀ ਮਾਲਕ ਜੀ ਤੇਰੇ ਨਾਮ ਦੇ ਰਸ ਅੱਗੇ ਨਾ ਸਭ ਕੁਝ ਹੀ ਫਿੱਕਾ ਹੈ। ਕੁੱਜਾ ਮੇਵਾ ਮੈਂ ਸਭ ਕੁਛ ਚਾਖਿਆ, ਇੱਕ ਅੰਮ੍ਰਿਤ ਨਾਮ ਤੁਮਾਰਾ ਜੀਓ। ਮੈਂ ਮਾਲਕ ਜੀ ਕੁੱਜੇ ਮੇਵੇ ਨਾਲ ਸਾਰੇ ਛਕ ਕੇ ਵੇਖ ਲਏ, ਤੇਰੇ ਨਾਮ ਤੋਂ ਤਾਂ ਸਾਰੇ ਫਿੱਕੇ ਐ ਨਾ, ਸਭ ਕੁਝ ਹੀ ਫਿੱਕਾ ਹੈ ਮਾਲਕਾ ਤੇਰੇ ਨਾਮ ਤੋਂ। ਸੋ ਗੁਰੂ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਤੈਨੂੰ ਬਹੁਤ ਕੋਈ ਯੋਗ ਮਤ ਦੁਆਰਾ ਧਿਆ ਰਿਹਾ ਗਾ ਤੈਨੂੰ। ਅਸੰਖ ਭਗਤ ਗੁਣ ਗਿਆਨ ਵਿਚਾਰ, ਕਿੰਨੇ ਭਗਤ ਤੈਨੂੰ ਮਾਲਕ ਜੀ ਤੇਰੇ ਗੁਣਾਂ ਦੀ ਵਿਚਾਰ ਕਰ ਰਹੇ ਐ, ਤੇਰੇ ਗੁਣਾਂ ਨੂੰ ਗਾ ਰਹੇ ਐ ਤੇ ਤੇਰੇ ਗੁਣਾਂ ਦੀ ਵਿਚਾਰ ਕਰ ਰਹੇ ਐ। ਕਿੰਨੇ ਭਗਤ ਐ ਮਾਲਕ ਜੀ। ਅਸੰਖ ਸਤੀ ਅਸੰਖ ਦਾਤਾਰ, ਕਿੰਨੇ ਅਕਾਲ ਪੁਰਖ ਵਾਹਿਗੁਰੂ ਤੇਰੇ ਹੁਕਮ ਦੇ ਵਿੱਚ ਸਤੀ ਹੋ ਗਏ ਐ, ਕਿੰਨੇ ਤੇਰੇ ਹੁਕਮ ਦੇ ਵਿੱਚ ਦਾਤੇ ਦਾਤਾਰ, ਦਾਤੇ ਹੈ ਜੀ। ਹੁਣ ਜਿਹੜਾ ਦਾਨ ਪੁੰਨ ਕਰਦਾ ਉਹਨੂੰ ਦਾਤਾ ਕਹਿੰਦੇ ਜੀ, ਦਾਤਾਰ। ਜਿਹਦੇ ਕੋਲੇ ਮਾਲਕ ਨੇ ਚੰਗੀ ਕੋਲੇ ਮੰਨ ਲਓ ਵੀ ਜ਼ਮੀਨ ਜਾਇਦਾਦ ਅਹੁਦੇ ਦੇਤੇ ਵਧੀਆ, ਤੇ ਉਹ ਫਿਰ ਗਰੀਬਾਂ ਦੀ ਮਦਦ ਕਰਦਾ ਹੈ ਦਾਤਾ ਬਣ ਕੇ, ਵੀ ਮੇਰੇ ਕੋਲੇ ਪ੍ਰਮਾਤਮਾ ਦਿੱਤਾ ਤੂੰ। ਜਿਵੇਂ ਰਾਜਾ ਜਨਕ ਸੀਗਾ, ਬੜਾ ਪਰਉਪਕਾਰੀ ਸੀਗਾ ਜੀ, ਬੜਾ ਬਹੁਤ ਪਰਉਪਕਾਰੀ ਰਾਜਾ ਸੀ ਜੀ। ਤੇ ਮਹਾਰਾਜਾ ਰਣਜੀਤ ਸਿੰਘ ਵੀ ਐਸਾ ਰਾਜਾ ਸੀ ਪਿਆਰੋ ਜਿਹਦੇ ਤੋਂ ਦੁੱਖ ਨਹੀਂ ਝੱਲਿਆ ਜਾਂਦਾ ਸੀ ਪਰਜਾ ਦਾ। ਕੋਈ ਵੀ ਦੁਖੀ ਹੁੰਦਾ ਸੀ ਨਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ ਸੀ ਪਿਆਰੇ, ਬਹੁਤ ਘੱਟ ਦੋ ਲੋਕ ਦੁਖੀ ਸੀਗੇ ਨਾ, ਕੋਈ ਹੈ ਹੀ ਨਹੀਂ ਸੀਗਾ ਜੀ। ਉਹਨਾਂ ਨੇ ਆਪਣੇ ਹੱਥੀਂ ਮੰਦਿਰ ਬਣਾ ਕੇ ਦਿੱਤੇ, ਆਪਣੇ ਹੱਥੀਂ ਮਸਜਿਦਾਂ ਬਣਾ ਕੇ ਦਿੱਤੀਆਂ, ਆਪਣੇ ਹੱਥੀਂ ਗੁਰਦੁਆਰੇ ਬਣਾ ਕੇ ਦਿੱਤੇ। ਮਹਾਰਾਜਾ ਰਣਜੀਤ ਸਿੰਘ ਦੀ ਹਿਸਟਰੀ ਪੜ੍ਹ ਕੇ ਵੇਖ ਲਓ, ਇੱਕ ਰਾਜ ਦੇ ਵਿੱਚ ਇੱਕ ਬੰਦੇ ਨੂੰ ਵੀ ਸਜ਼ਾ ਨਾ ਦੇਣੀ ਪਈ ਬਹੁਤ, ਵੀ ਜਿਹੜੀ ਕੋਈ ਸਖਤ ਸਜ਼ਾ ਦੇਣੀ ਪਈ ਹੋਵੇ। ਇਹੋ ਜਿਹਾ ਕਾਨੂੰਨ ਪ੍ਰਬੰਧ ਸੀ ਮਹਾਰਾਜਾ ਰਣਜੀਤ ਸਿੰਘ ਦਾ। ਇਹ ਜਾਣ ਬੁੱਝ ਕੇ ਵਿਪਰ ਵੱਲੋਂ ਫੈਲਾਇਆ ਜਾ ਰਿਹਾ। ਕੁਝ ਗੱਲਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜੋੜੀਆਂ ਗਈਆਂ, ਪਿਆਰੋ ਚੇਤੇ ਰੱਖਿਓ। ਕੁਝ ਗੱਲਾਂ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦਾ ਜੋ ਕਰੈਕਟਰ ਦਾ ਕਤਲ ਕਰਨ ਵਾਸਤੇ, ਕਿਉਂਕਿ ਕਿਸੇ ਬੰਦੇ ਨੂੰ ਆਪਾਂ ਮਨੋਂ ਲਾਹੁਣਾ ਹੋਵੇ ਤਾਂ ਉਹਦੇ ਜੀਵਨ ਦੇ ਉੱਤੇ ਕੁਝ ਨਾ ਕੁਝ ਤਾਂ ਅੰਸ਼ ਸਿੱਟਣਾ ਪਊਗਾ ਨਾ, ਫੇਰ ਹੀ ਲੋਕ ਮਾੜਾ ਕਹਿਣਗੇ। ਕੁਝ ਗੱਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਪ੍ਰਬੰਧ ਨੂੰ ਵੀ ਲੋਕਾਂ ਦੇ ਵਿੱਚ ਕਦੇ ਪ੍ਰਚਲਿਤ ਨਾ ਹੋ ਜੇ ਵੀ ਇਹਦੇ ਜੀਵਨ ਦੇ ਉੱਤੇ ਬਸ ਇੰਨਾ ਸਿੱਟ ਦਿਓ। ਬਹੁਤ ਗੱਲਾਂ ਜੋੜੀਆਂ ਗਈਆਂ ਮਹਾਰਾਜਾ ਰਣਜੀਤ ਸਿੰਘ ਨਾਲ। ਸੋ ਇਹੋ ਜਿਹਾ ਰਣਜੀਤ ਸਿੰਘ ਰਾਜਾ ਨਹੀਂ ਸੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦਾ ਸੀ। ਪਹਿਲਾਂ ਸਭ ਤੋਂ ਪਹਿਲਾਂ ਉੱਠ ਕੇ ਨਾ ਅੰਮ੍ਰਿਤ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹ ਕੇ ਵੇਖੋ ਤੁਸੀਂ ਇਤਿਹਾਸ, ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਲੰਮਾ ਪੈਂਦਾ ਸੀ।
ਇਹ ਹੈ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਤੇ ਕੋਈ ਵੀ ਦੁਖੀ ਨਹੀਂ ਸੀ ਪਿਆਰ, ਸਾਰੇ ਸੁਖੀ ਸੀ ਲੋਕ। ਤੇ ਕਦੋਂ ਗੁਰੂ ਜੀ ਕਹਿੰਦੇ ਜਦੋਂ ਕੋਈ ਮਾਲਕ ਜੀ ਤੈਨੂੰ ਕਿੰਨੇ ਹੀ ਦਾਤੇ ਤੈਨੂੰ ਧਿਆਉਣ ਵਾਲੇ ਬਹੁਤ ਹੈ ਮਾਲਕਾ। ਤੇ ਹੁਣ ਦਾ ਰਾਜ ਪ੍ਰਬੰਧ ਵੇਖ ਲਓ ਭਾਈ ਕੀ ਹਾਲ ਹੈ, ਧੀਆਂ ਦਾ ਕੀ ਹਾਲ ਹੈ, ਨਿੱਤ ਕਿਹੋ ਜਿਹੇ ਕੇਸ ਆ ਰਹੇ ਹੈ ਧੀਆਂ ਭੈਣਾਂ ਦੇ, ਵਿੱਚ ਬੈਠੀਆਂ ਧੀਆਂ ਭੈਣਾਂ ਆਪਾਂ ਕਹਿ ਨਹੀਂ ਸਕਦੇ ਕਿਹੋ ਜਿਹੇ ਕੇਸ ਆਈ ਜਾਂਦੇ ਆ। ਕਿ ਇਹੋ ਜਿਹੇ ਰਾਜ ਪ੍ਰਬੰਧ ਹੋਣਗੇ ਜਿੱਥੇ ਧੀਆਂ ਹੀ ਸੇਫ ਨਹੀਂ ਸਾਡੀਆਂ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਅਸੰਖ ਸੂਰ ਮੋਹ ਭਖਸਾਰ। ਹੇ ਅਕਾਲ ਪੁਰਖ ਵਾਹਿਗੁਰੂ, ਕਿੰਨੇ ਤੇਰੇ ਹੁਕਮ ਦੇ ਵਿੱਚ, ਸੂਰ ਦਾ ਅਰਥ ਹੈ ਜੀ ਸੂਰਮਾ, ਕਿੰਨੇ ਸੂਰਮਾ ਮਾਲਕ ਜੀ ਸੂਰਮਗਤੀ ਸੂਰਮੇ ਹੈ ਜਿਹੜੇ ਭਲਾ ਕਰਦੇ, ਕਿਸੇ ਨੂੰ ਤਾਕਤ ਦਿੱਤੀ ਹੈ ਤੇ ਸੂਰਮੇ ਹੈ ਜੀ। ਸੂਰਮਾ ਉਹ ਹੁੰਦਾ ਜੀ ਜਿਹੜਾ ਆਪਣੇ ਸਰੀਰ ਦਾ ਕਿਸੇ ਤਰ੍ਹਾਂ ਦਾ ਵੀ ਬਲ ਕਿਸੇ ਨੂੰ ਬਚਾਉਣ ਵਾਸਤੇ ਕਰਦਾ ਗਾ, ਉਹ ਸੂਰਮਾ ਹੁੰਦਾ ਗਾ। ਉਹ ਭਲਾਂ ਦੀ ਕੋਈ ਕਲਮ ਦੇ ਨਾਲ ਕਰਦਾ ਹੈ, ਸੱਚ ਬੋਲਦਾ ਹੈ, ਕੋਈ ਸਰੀਰ ਦਾ ਸਰੀਰ ਆਪਦਾ ਬਲੀਦਾਨ ਕਰ ਜਾਂਦਾ ਕਿਸੇ ਵਾਸਤੇ। ਸੋ ਗੁਰੂ ਜੀ ਕਹਿੰਦੇ ਅਸੰਖ ਮੋਨ ਲਿਵ ਲਾਏ ਤਾਰ। ਹੇ ਪ੍ਰਮਾਤਮਾ ਤੈਨੂੰ ਬਹੁਤ ਮੋਨੀ ਆ ਜਿਹੜੇ ਕਹਿੰਦੇ ਜੀ ਬੋਲਦੇ ਨੀ ਗੇ, ਵੀ ਤੈਨੂੰ ਚੁੱਪ ਕਰਕੇ ਯਾਦ ਕਰ ਰਹੇ ਆ ਬਸ। ਅਸੰਖ ਮੋਨ ਲਿਵ ਲਾਏ ਤਾਂ ਲਗਾਤਾਰ ਤੈਨੂੰ ਯਾਦ ਕਰ ਰਹੇ ਆ। ਕੁਦਰਤ ਕਵਣ ਕਹਾ ਵਿਚਾਰ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਇਹ ਵਿਚਾਰ ਨੂੰ ਕਹਿ ਨਹੀਂ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ, ਇੱਕ ਵਾਰੀ ਵੀ ਤੈਨੂੰ ਕਹਿ ਨਹੀਂ ਸਕਦਾ ਅਕਾਲ ਪੁਰਖ ਵਾਹਿਗੁਰੂ। ਇੰਨਾ ਕੁਝ ਹੋ ਗਿਆ ਪਿਆਰੋ, ਵੇਖੋ ਕਿੰਨੀਆਂ ਕਿੰਨੀ ਗੱਲ ਗਿਣਾਤੀ। ਜਪਣ ਵਾਲੇ, ਪ੍ਰੇਮ ਕਰਨ ਵਾਲੇ, ਪੂਜਾ ਕਰਨ ਵਾਲੇ, ਤਪ ਕਰਨ ਵਾਲੇ, ਗ੍ਰੰਥਾਂ ਦਾ ਪਾਠ ਕਰਨ ਵਾਲੇ, ਜੋਗ ਮਤ ਵਾਲੇ, ਭਗਤ, ਸਤੀ, ਦਤਾਰ, ਸੂਰਮੇ, ਸਾਰੇ ਜੀ ਮੋਨੀ। ਪਰ ਮਾਲਕ ਜੀ ਤੈਨੂੰ ਕੋਈ ਕਹਿ ਨਹੀਂ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੈਨੂੰ ਚੰਗਾ ਲੱਗਦਾ ਕੁਝ ਹੋ ਰਿਹਾ ਮਾਲਕਾ, ਤੂੰ ਸਦਾ ਸਲਾਮਤ ਹੈ, ਤੇਰੀ ਕੋਈ ਹਸਤੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਅਕਾਲ ਪੁਰਖ ਵਾਹਿਗੁਰੂ। ਸੋ ਐਸੇ ਪ੍ਰਮਾਤਮਾ ਦਾ ਨਾਮ ਜਪੀਏ ਭਾਈ, ਬਹਿੰਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਗੁਰੂ ਤੋਂ ਸਿਮਰਨ ਦੀ ਦਾਤ ਮੰਗੀਏ। ਆਓ ਜਪੋ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।